ਪਹਿਲਾਂ ਪਿੰਡ ਸੀਗਾ, ਫਿਰ ਤਹਿਸੀਲ ਬਣਿਆ ਜ਼ਿਲ੍ਹਾ ਫਿਰੋਜ਼ਪੁਰ ਦੀ, ਫਿਰ ਫਰੀਦਕੋਟ ਨਾਲ ਜੁੜ ਗਿਆ ਤੇ ਹੁਣ ਖੁਦ ਜ਼ਿਲ੍ਹਾ ਹੈ, ਜ਼ਿਲ੍ਹਾ Moga। ਉਹੀ Moga ਜਿਹਦੇ ਇਲਾਕੇ 'ਚ ਸਿੱਕੇ ਵੀ ਮਿਲੇ ਨੇ 1481 ਦੇ ਵਕਤ ਅਕਬਰ ਤੇ ਬਹਿਲੋਲ ਲੋਧੀ ਦੇ। ਘੁੰਮਦੇ ਆ ਫਿਰ ਤਾਰੀਖੀ ਸ਼ਹਿਰ Moga। Gill ਜੱਟ, ਗਿੱਲ ਭਾਈਚਾਰੇ ਵੱਲੋਂ ਆਬਾਦ ਸ਼ਹਿਰ Moga। ਕਿਵੇਂ ਨਾਂ ਪਿਆ Moga? Moga Singh Gill ਦੇ ਨਾਂ ਤੋਂ। ਪਰ Moga Singh Gill ਕੌਣ ਸੀਗੇ, ਕਿੱਥੋਂ ਆਏ? ਰਾਜਾ ਵਿਕਰਮਦਿੱਤ ਦੀ 26ਵੀਂ ਪੀੜ੍ਹੀ 'ਚ ਰਾਜਾ ਵਰੀਆ, ਅੱਗੇ ਪੀੜ੍ਹੀ 'ਚ ਹੋਇਆ ਰਾਜਾ ਵਿਨੇਪਾਲ, ਉਹਨਾਂ ਦੀ 9ਵੀਂ ਪੀੜ੍ਹੀ ਦੇ ਸਨ ਰਾਜਾ ਜੈਪਾਲ, ਉਹਨਾਂ ਦੀ ਔਲਾਦ ਸੀ ਗਿੱਲਪਾਲ, ਜਿਨ੍ਹਾਂ ਨੂੰ ਹਾਜੀ ਰਤਨ ਨੇ ਬਗਦਾਦ ਦੇ ਖਲੀਫੇ ਤੇ ਲੱਖੀ ਭੱਟੀ ਦੀ ਮਦਦ ਦੇ ਨਾਲ ਹਮਲਾ ਕਰਕੇ ਭਜਾ ਤਾ। ਉਦੋਂ ਇਹ ਮੋਗੇ ਦੇ ਦੱਖਣ ਤੇ ਪੱਛਮ ਵੱਲ ਆ ਕੇ ਆਬਾਦ ਹੋ ਗਏ। ਫਿਰ ਕੀ ਹੋਇਆ ਕਿ ਸੰਗਰ ਕਬੀਲੇ ਨੇ ਉੱਥੋਂ ਵੀ ਭਜਾ ਤਾ ਤੇ ਫਿਰ ਇਹ ਉੱਤਰ ਵੱਲ ਆ ਕੇ ਆਬਾਦ ਹੋ ਗਏ। ਉਸੇ ਹੀ ਪੀੜ੍ਹੀ ਦੇ ਸਨ Moga Singh Gill, ਉਹਨਾਂ ਦੇ ਨਾਂ ਤੇ ਰੱਖਿਆ ਗਿਆ ਸ਼ਹਿਰ ਦਾ ਨਾਂ Moga। ਆਗਾਜ਼ ਵਕਤ ਪਿੰਡ ਸੀਗਾ, ਤਰੱਕੀ ਕਰਦਾ ਕਰਦਾ ਇਹ ਤਹਿਸੀਲ ਬਣ ਗਿਆ। Moga Singh Gill ਦੇ ਦੋ ਪੁੱਤਰ ਸੀਗੇ, Moga Ajit Singh Gill ਤੇ Moga Mala Singh Gill। ਕਈ ਪੀੜ੍ਹੀਆਂ ਤੱਕ ਰਾਜ ਕੀਤਾ ਉਹਨਾਂ। ਇੱਕ ਸਾਧੂ ਨੇ ਵਰ ਦਿੱਤਾ ਸੀ ਨਾ ਉਹਨਾਂ ਨੂੰ, 42 ਪਿੰਡਾਂ 'ਚ ਫੈਲ ਗਏ। ਉਦੋਂ ਲੋਕਾਂ ਨੇ ਕਹਾਵਤ ਬਣਾ ਲਈ ਸੀ, Moga 42 ਵਾਲੇ। ਇੱਥੇ ਵੀ ਚੰਗਾ ਕਾਰੋਬਾਰ ਨਿਕਲਿਆ, ਖਾਸ ਕਰਕੇ ਚਾਹ ਦਾ ਕਾਰੋਬਾਰ। ਦੂਰ ਤੱਕ ਬਹੁਤ ਵਪਾਰੀ ਆਉਂਦੇ ਚਾਹ ਖਰੀਦਣ ਦੇ ਲਈ ਪਿੰਡ ਕੜਿਆਲ ਵੱਲੋਂ। ਕੜਿਆਲ ਪਿੰਡ ਵੀ ਬਹੁਤ ਪੁਰਾਣਾ ਹੈ, ਤਕਰੀਬਨ 4 ਸਦੀ ਪੁਰਾਣਾ। ਮੋਗੇ ਜਿਹੜੇ ਵਪਾਰੀ ਆਉਂਦੇ ਖਰੀਦੋ ਫਰੋਖਤ ਵਾਸਤੇ, ਉਹ ਆਉਂਦੇ ਵੀ ਕੜਿਆਲ ਵੱਲੋਂ ਤੇ ਜਾਂਦੇ ਵੀ ਕੜਿਆਲ ਵੱਲੋਂ। ਕੜਿਆਲ ਪਿੰਡ ਦੇ ਦੱਖਣ ਵਾਲੇ ਪਾਸੇ ਦੀ ਢਾਬ, ਮੋਗੇ ਵਾਲੀ ਢਾਬ, ਉੱਥੇ ਰੁਕਦੇ ਆਰਾਮ ਕਰਨ ਵਾਸਤੇ। ਘੋੜਿਆਂ ਤੇ ਊਠਾਂ ਦੀਆਂ ਜਿਹੜੀਆਂ ਕੜਿਆਲਾਂ ਹੁੰਦੀਆਂ, ਉਹ ਉਤਾਰ ਦਿੰਦੇ, ਲਾਹ ਦਿੰਦੇ ਉੱਥੇ। ਇਹੀ ਕਾਰਨ ਹੈ ਕਿ ਪਿੰਡ ਦਾ ਨਾਂ ਪੈ ਗਿਆ ਕੜਿਆਲ। ਪਰ ਪਿੰਡ ਨਾਲ ਮੋਗੇ ਦਾ ਕੀ ਲਿੰਕ ਹੈ? ਉਹ ਇਹ ਹੈ ਕਿ Moga ਦੇ ਹਿੰਮਤ ਸਿੰਘ ਤੇ ਚੜਤ ਸਿੰਘ ਪਸ਼ੂ ਡੰਗਰ ਚਾਰਨ ਆਉਂਦੇ ਸੀਗੇ ਇੱਥੇ ਕੜਿਆਲ ਦੇ ਵਿੱਚ, ਰਾਤ ਵੀ ਰਹਿ ਜਾਂਦੇ, ਵਿੱਥ ਜ਼ਿਆਦਾ ਸੀਗੀ ਤੇ ਉੱਥੇ ਹੀ ਆਬਾਦ ਹੋ ਗਏ। ਮੋੜੀ ਗੱਡੀ, ਉਦੋਂ ਤੋਂ ਮਸ਼ਹੂਰ ਹੋ ਗਿਆ ਪਿੰਡ ਕੜਿਆਲ।
ਇੱਧਰ Moga ਸ਼ਹਿਰ ਬਣ ਗਿਆ, ਜ਼ਿਲ੍ਹਾ ਫਿਰੋਜ਼ਪੁਰ ਦੀ ਤਹਿਸੀਲ। ਸ਼ਹਿਰ ਦੋ ਹਿੱਸਿਆਂ 'ਚ ਵੰਡਿਆ ਗਿਆ, ਇੱਕ Moga ਸਿੰਘ ਗਿੱਲ ਦੇ ਪੁੱਤਰ ਅਜੀਤ ਸਿੰਘ ਗਿੱਲ ਦਾ ਤੇ ਦੂਜਾ ਮਾਲਾ ਸਿੰਘ ਗਿੱਲ ਦਾ। ਆਪਣੀ ਚਾਲ ਤੁਰਦਾ ਗਿਆ, ਤੁਰਦਾ ਗਿਆ। ਜਦੋਂ ਬਰਤਾਨੀਆ ਹਕੂਮਤ ਦਾ ਦੌਰ ਆਇਆ, ਉਦੋਂ ਅੰਗਰੇਜ਼ਾਂ ਨੂੰ ਪਤਾ ਸੀਗਾ ਕਿ ਇੱਥੋਂ ਦੀ ਚਾਹ ਤਾਂ ਲਾਹੌਰ ਤੱਕ ਪੁੱਜ ਸਕਦੀ ਹੈ, ਫਸਲਾਂ ਵੀ ਚੰਗੀਆਂ, ਤਾਈਓ ਨਿਕਲੀ ਸੀ ਰੇਲਵੇ ਲਾਈਨ 1901 'ਚ, ਆਖਰੀ ਰੇਲ ਸਟਾਪ। ਉਦੋਂ ਹੀ ਸਾਹਮਣੇ ਮੰਡੀ ਬਣਾਈ ਗਈ। ਫਿਰ ਕਹਿਣ ਲੱਗ ਪਏ Moga ਮੰਡੀ। ਕਮੇਟੀ ਦੀ ਆਮਦਨ ਵੱਧ ਗਈ, ਤਾਲੀਮ ਦੀ ਕਮੀ ਖਟਕੀ, ਤਾਂ ਸਕੂਲ ਖੋਲ੍ਹੇ ਗਏ, ਦਾ ਐਂਗਲੋ ਵਰਨਾਕੂਲਰ ਖਾਲਸਾ ਸਕੂਲ। ਪੰਜਾਬੀ ਬੰਦੇ ਸੀਗੇ ਇੱਥੇ, ਤਾਂ ਗੁਰਮੁਖੀ ਭਾਸ਼ਾ 'ਚ ਸਕੂਲ ਖੋਲ੍ਹਤਾ, ਲੋਅਰ ਪ੍ਰਾਇਮਰੀ ਸਕੂਲ। ਲੜਕੀਆਂ ਲਈ ਵੀ ਸਕੂਲ ਗੁਰਮੁਖੀ ਭਾਸ਼ਾ ਦਾ। ਹਿੰਦੀ ਦੀ ਕਮੀ ਪੈ ਗਈ ਤਾਂ ਏਡਡ ਆਰੀਆ ਸਮਾਜ ਸਕੂਲ ਖੋਲ੍ਹਿਆ ਗਿਆ ਲੜਕੀਆਂ ਵਾਸਤੇ। ਉਰਦੂ ਵਾਸਤੇ ਵੀ ਸਕੂਲ ਸੀਗਾ ਇੱਥੇ। ਦੇਵ ਸਮਾਜ ਨੇ ਇੱਥੇ ਖੋਲ੍ਹਿਆ ਲੜਕਿਆਂ ਦਾ ਹਾਈ ਸਕੂਲ, ਜਲੰਧਰ ਡਿਵੀਜ਼ਨ ਦੇ ਅੰਡਰ ਸੀਗਾ। ਕਾਲਜ ਦੀ ਗੱਲ ਕਰੀਏ ਤਾਂ ਉਹ ਵੀ ਆਜ਼ਾਦੀ ਤੋਂ ਪਹਿਲਾਂ ਦਾ ਏ। ਅਗਰ Moga ਤਹਿਸੀਲ ਤੇ ਸਕੂਲਾਂ ਦੇ ਝਾਤ ਮਾਰੀਏ ਤਾਂ ਤਹਿਸੀਲ 'ਚ ਉਸ ਵਕਤ 33 ਬ੍ਰਾਂਚਾਂ ਖੁੱਲੀਆਂ। ਇਸ ਤਰ੍ਹਾਂ ਤਾਲੀਮ ਦੇ ਪੱਖੋਂ ਅੱਗੇ ਵੱਧ ਗਿਆ ਹੋਰ ਵੀ Moga. ਵੈਸੇ Moga 'ਚ ਮਾਰਕੀਟ ਇੱਕ ਹੀ ਸੀਗੀ, ਮੇਨ ਮਾਰਕੀਟ। ਜ਼ਿਆਦਾਤਰ ਦੁਕਾਨਾਂ ਕੱਚੀਆਂ, ਕੋਈ ਖਾਸ ਵੱਡੀਆਂ ਇਮਾਰਤਾਂ ਵੀ ਨਹੀਂ ਸੀਗੀਆਂ। ਹਾਂ, ਦੋ ਡੇਰੇ ਕਾਫੀ ਲੰਬੇ ਚੌੜੇ ਸੀਗੇ, ਇੱਕ ਡਗਰੂ ਦਾ ਤੇ ਦੂਜਾ ਮਾਣੇ ਦਾ। ਨਗਰ ਕੌਂਸਲ ਤਾਂ ਅੰਗਰੇਜ਼ਾਂ ਨੇ ਆਉਂਦੇ ਹੀ ਬਣਾਤੀ ਜੂਨ 1883 ਚ। ਸ਼ੁਰੂਆਤ ਹੋਈ ਤਾਂ ਕੋਈ ਚੋਣ ਨਹੀਂ ਹੋਈ, ਸਿਰਫ 8 ਮੈਂਬਰ, ਉਹ ਵੀ ਅਧਿਕਾਰੀਆਂ ਵੱਲੋਂ ਨਾਮਜ਼ਦ। ਤੇ ਫਾਟਕ ਵੀ ਸੀਗਾ ਜਿੱਥੇ ਸ਼ਹਿਰ 'ਚ ਗੁੰਮਦੇ ਪਸ਼ੂ ਬੰਦ ਕੀਤੇ ਜਾਂਦੇ, ਜੁਰਮਾਨਾ ਵਸੂਲਦੇ ਤੇ ਫਿਰ ਦਿੱਤੇ ਜਾਂਦੇ ਸੀਗੇ ਉਹ ਪਸ਼ੂ ਮਾਲਕਾਂ ਨੂੰ। ਪਾਣੀ ਬੜਾ ਖਾਰਾ ਸੀ ਮੋਗੇ ਦਾ, ਪਰ ਪਾਣੀ ਹੈਗਾ ਸੀ ਪੌਸ਼ਟਿਕ। ਪਸ਼ੂ ਮੇਲਾ ਵੀ ਲੱਗਦਾ ਸੀ ਇੱਥੇ, ਉਹ ਲਵਾਉਂਦਾ ਸੀ ਮਮਦੋਟ ਦਾ ਨਵਾਬ, 8 ਦਿਨ ਲਗਾਤਾਰ। ਪਰ ਹੋਇਆ ਕੀ, ਵਕਤ ਗੁਜ਼ਰਦਾ ਗਿਆ, ਗੁਜ਼ਰਦਾ ਗਿਆ ਤੇ ਮੇਲਾ ਬੰਦ ਹੋ ਗਿਆ।
ਹੁਣ Moga ਤਹਿਸੀਲ ਵੱਲ ਝਾਤ ਮਾਰਦੇ ਹਾਂ। ਤਹਿਸੀਲ ਬਣੀ ਤੇ ਤਾਇਨਾਤ ਕਰਤਾ ਨਾਇਬ ਤਹਿਸੀਲਦਾਰ। ਥਾਣਾ ਵੀ ਬਣ ਗਿਆ। ਪਹਿਲਾਂ ਤਾਂ ਰਿਹਾ ਥਾਣਾ ਲਾਹੌਰ ਦੇ ਡਿਪਟੀ ਇੰਸਪੈਕਟਰ ਆਫ ਜਨਰਲ ਦੇ ਅੰਡਰ, ਫਿਰ ਫਿਰੋਜ਼ਪੁਰ ਨਾਲ ਜੁੜ ਗਿਆ। ਡਿਸਪੈਂਸਰੀ ਵੀ ਬਣ ਗਈ ਤੇ ਖਰਚ ਕਮੇਟੀ ਦੇ ਜ਼ਿੰਮੇ। ਸਭ ਚਾਰਜ ਸਹਾਇਕ ਸਿਵਲ ਸਰਜਨ ਨੂੰ। 54 ਮੇਲ, 24 ਫੀਮੇਲ ਜਨਰਲ ਵਾਰਡ ਦੇ ਲਈ। ਇੱਕ ਵਾਰਡ ਵੱਡਾ ਕਿੰਗ ਐਡਵਰਡ ਮੈਮੋਰੀਅਲ ਤੇ ਅੱਠ ਪੇਇੰਗ ਵਾਰਡ ਵੀ। ਖੁਸ਼ਹਾਲ ਹੋ ਗਿਆ Moga। ਪਰ ਇੱਕ ਦਿਨ ਕੀ ਹੋਇਆ? ਬਾਰਿਸ਼ ਆ ਗਈ। ਬੜਾ ਨੁਕਸਾਨ ਹੋਇਆ ਮੋਗੇ ਨੂੰ 1914 ਚ। ਬਾਰਿਸ਼ 20 ਇੰਚ, ਕਈ ਦਿਨ। ਮੋਤੀਆਬਿੰਦ ਦਾ ਸੀਜ਼ਨ ਆ ਗਿਆ। ਮਰੀਜ਼ਾਂ ਦੀ ਗਿਣਤੀ ਵੱਧ ਗਈ ਤੇ ਉਹ ਡਿਸਪੈਂਸਰੀ ਛੋਟੀ ਪੈ ਗਈ। ਟੈਂਟ ਲਾਉਣੇ ਪਏ ਇੱਥੇ। ਕਈ ਘਰਾਂ 'ਚ ਬਿਮਾਰ, ਡਿਸਪੈਂਸਰੀ ਮੂਹਰੇ ਤੇ ਸ਼ਹਿਰ ਦੀਆਂ ਵੱਖ-ਵੱਖ ਥਾਵਾਂ ਤੇ ਬੋਰਡ ਲਗਾਏ। ਇੱਕ ਮਹਾਮਹਿਮ ਬੀਬੀ ਆਈ, ਸ਼ੈੱਡ ਬਣਵਾਇਆ ਉਹਨੇ। 2000 ਰੁਪਏ ਖਰਚ ਕੀਤੇ ਸੀ ਉਸ ਵਕਤ। ਉਦੋਂ ਇੱਕ ਦਿਨ 'ਚ ਮਰੀਜ਼ ਦਾਖਲ ਹੋਏ ਸੀਗੇ 596। ਡਾਕਟਰ ਬੜਾ ਮਾਹਿਰ ਸੀ ਉਦੋਂ, ਸਬ ਸਹਾਇਕ ਸਰਜਨ ਲਾਲਾ ਮਥੁਰਾ ਦਾਸ। ਹੁਣ ਅੱਗੇ ਜਾਣਦੇ ਹਾਂ ਜ਼ਿਲ੍ਹਾ Moga ਤੇ ਇਹਦੀਆਂ ਸ਼ਖਸੀਅਤਾਂ ਬਾਰੇ। Moga Punjab ਦਾ 17ਵਾਂ ਜ਼ਿਲ੍ਹਾ। 24 ਨਵੰਬਰ 1995 ਨੂੰ ਮੁੱਖ ਮੰਤਰੀ ਸਰਦਾਰ ਹਰਚਰਨ ਸਿੰਘ ਨੇ ਐਲਾਨਿਆ 6 ਜ਼ਿਲ੍ਹਿਆਂ ਦੀਆਂ ਹੱਦਾਂ ਵਾਲਾ ਖੂਬਸੂਰਤ ਜ਼ਿਲ੍ਹਾ। ਬਾਘਾ ਪੁਰਾਣਾ, ਬੱਧਨੀ ਕਲਾਂ, ਧਰਮਕੋਟ ਤੇ ਨਿਹਾਲ ਸਿੰਘ ਵਾਲਾ ਤਹਿਸੀਲਾਂ ਵਾਲਾ ਜ਼ਿਲ੍ਹਾ Moga। ਉਹੀ ਜ਼ਿਲ੍ਹਾ ਹੈ ਜਿੱਥੋਂ ਦੇ ਕਈ ਲੋਕ ਹੋਰਨਾਂ ਮੁਲਕਾਂ ਵਿੱਚ ਜਾ ਕੇ ਆਬਾਦ ਹੋ ਗਏ। ਇਹ ਉਹੀ Moga ਹੈ ਜਿਹਦੇ ਪਿੰਡ ਢੁੱਡੀਕੇ 'ਚ ਮਹਾਨ ਆਜ਼ਾਦੀ ਘੁਲਾਟੀਏ ਲਾਲਾ ਲਾਜਪਤ ਰਾਏ ਦੀ ਪੈਦਾਇਸ਼ ਹੋਈ ਹੈ। ਮਸ਼ਹੂਰ ਕਵੀ ਬਾਬੂ ਰਜਬ ਅਲੀ, ਉਹਨਾਂ ਦੀ ਪੈਦਾਇਸ਼ ਪਿੰਡ ਸਾਹੋਕੇ ਵਾਲਾ ਦੀ ਹੈ, ਇਸੇ ਜ਼ਿਲ੍ਹਾ ਦੀ ਹੈ, ਜ਼ਿਲ੍ਹਾ Moga ਦੀ। ਪੰਜਾਬ ਦੇ ਮੁੱਖ ਮੰਤਰੀ ਰਹੇ ਸਰਦਾਰ ਲਛਮਣ ਸਿੰਘ ਗਿੱਲ, ਜਨਮ ਪਿੰਡ ਚੂੜਚੱਕ। ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਦਾ ਪਿੰਡ ਰੋਡੇ।
ਪਰਮਵੀਰ ਚੱਕਰ ਨਾਲ ਸਨਮਾਨਿਤ ਸੂਬੇਦਾਰ ਜੋਗਿੰਦਰ ਸਿੰਘ ਦਾ ਪਿੰਡ ਮਾਲਾ ਕਲਾਂ। ਰਾਧਾ ਸੁਆਮੀ ਸਤਸੰਗ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ। ਸਾਬਕਾ ਮੰਤਰੀ ਸਵਰਗੀ ਜਥੇਦਾਰ ਤੋਤਾ ਸਿੰਘ ਦਾ ਪਿੰਡ ਦੀਦਾਰ ਸਿੰਘ ਵਾਲਾ। ਭਾਰਤੀ ਫਿਲਮ ਅਭਿਨੇਤਾ ਸੋਨੂ ਸੂਦ ਦੀ ਜਨਮ ਭੂਮੀ ਵੀ Moga ਹੈ। ਭਾਰਤੀ ਅਮਰੀਕੀ ਭੌਤਿਕ ਵਿਗਿਆਨੀ ਨਰਿੰਦਰ ਸਿੰਘ ਕਪਾਨੀ। ਅੰਤਰਰਾਸ਼ਟਰੀ ਕ੍ਰਿਕਟ ਖਿਡਾਰੀ ਹਰਮਨਪ੍ਰੀਤ ਕੌਰ ਵੀ ਮੋਗੇ ਤੋਂ ਨੇ। ਮਨਜੀਤ ਸਿੰਘ ਗਿੱਲ ਬੁੱਤ ਤਰਾਸ਼ੀ ਦਾ ਪਿੰਡ ਕੱਲ ਕਲਾਂ ਤੇ ਪਿੰਡ ਸ਼ੇਖਾ ਕਲਾਂ ਦੇ ਕੈਨੇਡੀਅਨ ਪੰਜਾਬੀ ਲੇਖਕ ਹਰਪ੍ਰੀਤ ਸਿੰਘ, ਇਹਨਾਂ ਦੀ ਪੈਦਾਇਸ਼ ਵੀ ਜ਼ਿਲ੍ਹੇ ਦੀ ਹੈ, ਜ਼ਿਲ੍ਹਾ Moga ਦੀ। ਜ਼ਿਲ੍ਹਾ ਤਾਂ ਬਣ ਗਿਆ Moga, ਪਰ ਹੋਰਨਾਂ ਜ਼ਿਲ੍ਹਿਆਂ ਵਾਂਗ ਉਤਨੀ ਤਰੱਕੀ ਨਹੀਂ ਹੋਈ ਜਿਤਨੀ ਤਰੱਕੀ ਚਾਹੀਦੀ ਹੈ। ਅੱਜ ਸਿਰਫ ਲੋੜ ਹੈ, ਲੋੜ ਹੈ ਤਾਂ ਸਿਰਫ ਵਿਕਾਸ ਦੀ।